ਆਪਣੀਆਂ ਪੱਟ ਕਿਉਂ ਮਾਰੀਆਂ ਜਿਹੜੀ 20 ਸਾਲ 25 ਸਾਲ ਦੇ ਤਿਆਰ ਹੋਈਆਂ ਟਾਂਦੀ ਉਹ ਮਾਰੀ ਪੱਟ ਕੇ ਮੈਂ ਦੋ ਆਦ ਰਾਤ ਖੜਿਆ ਪਰੇ ਪੱਕਾ ਖਾਲਾ ਵਿਚਾਲੇ ਢਾਲੀਆਂ ਖੜੀਆਂ ਛੜਦੇ ਹੀ ਨਹੀਂ ਯਾਰ ਹੈਰਾਨੀ ਦੀ ਗੱਲ ਆ ਇੱਕ ਪਾਸੇ ਪائیں ਕਹੀ ਜਾਣਗੇ ਅੱਗ ਲੱਗ ਗਈ ਓਏ ਟੈਂਪਰੇਚਰ ਵੱਧ ਗਿਆ ਓਏ ਗਰਮੀ ਵੱਧ ਗਈ ਓਏ ਤਾਪਮਾਨ ਵੱਧ ਗਿਆ ਓਏ ਚੱਕੇ ਵਿੱਚ ਗਰਮੀ ਦੇ ਹੌਂਕ ਦੇ ਢਿੱਗ ਜੀ ਜੀ ਨਿਕਲੋ ਦਰਾਸ ਲਿਆਏ ਖੜਦੇ ਆ ਤੇ ਪੱਟਣ ਲੱਗੇ ਮੈਂਟ ਲਾਉਂਦੇ ਆ ਉਨੇ ਦਾ ਜ਼ਿੰਮੇਵਾਰ ਕੌਣ ਆਹ ਦੇਖ ਲੋ ਭਵੰਤਿਆਂ ਇੱਧਰ ਨੂੰ ਮੜਾ ਮੋਟਾ ਆ ਦੇ ਅਧਿਕਾਰੀਆਂ ਨੂੰ ਕਹਿ ਲੋਕਾਂ ਨੇ ਇੱਕ ਰੁੱਖ ਨਹੀਂ ਛੱਡਣਾ ਇੱਕ ਰੁੱਖ ਵੀ ਇਹ ਪੈਰੀ ਹੋਏ ਖੜਾ ਸਾਰੇ ਆਪਣੇ ਜਿੰਨੇ ਬਾਣਾ ਦੇ ਖੜੇ ਸੀਗੇ ਜ਼ਮੀਨਾਂ 'ਚ ਸਾਰੇ ਉਹ ਬੱਟ ਤੇ ਮੈਂ ਭਵੰਤ ਮਾਲ ਨੂੰ ਅਪੀਲ ਕਰਦਾ ਵੀ ਜਿਹੜੇ ਬੰਦਾ ਦਰਾਤ ਪੜਦਾ ਉਹਦਾ ਮੋਟਰ ਦਾ ਕਨੈਕਸ਼ਨ ਕੱਟ ਦੇ ਫੇਰ ਇਹ ਲੋਕ ਸੂਤ ਆਉਣਗੇ ਆਏ ਡੰਡੇ ਦੇ ਯਾਰ ਆ ਲੋਕ ਇਹ ਪਿਆਰਪੁਰ ਦੀ ਭਾਸ਼ਾ ਕੋਈ ਸਮਝਦੇ ਨਹੀਂ ਹੈਗੇ ਉਹ ਤੁਹਾਨੂੰ ਪੀ ਲਾ ਓਏ ਤੁਸੀਂ ਇਕੱਲਾ ਮਸਲਾ ਇਕੱਲੇ ਮਾਵਜਾਂ ਤੱਕ ਐ ਐਮਐਸਪੀਆ ਤੱਕ ਮਸਲਾ ਨਾ ਰੱਖੋ ਉਹ ਫਨਾਹ ਕਰੀ ਜਾਂਦੇ ਆ ਧਰਤੀ ਨੂੰ ਇਹ ਇਹਨੂੰ ਮਤ ਦਿਓ ਅਕਲ ਦਿਓ ਇਹ ਸੈਮੀਨਾਰ ਕਰਾਇਆ ਕਰੋ ਜਿੱਥੇ ਕੋਈ ਭਾਸ਼ਣ ਕਰ ਦੇਓ ਪ੍ਰਚਾਰ ਕਰ ਦੋ ਸਟੇਜਾਂ ਦੇ ਖੜ ਕੇ ਦੱਸਿਆ ਕਰੋ ਵਿਦਰਤ ਨਾ ਪਟੋ ਅਕਲ ਨੂੰ ਹੱਥ ਮਾਰੋ ਬੇਕਲੂ ਅਕਲ ਦਿਓ ਨੇਓ ਕਿਉਂ ਤਬਾਹ ਕਰਨ ਤੇ ਲੱਗੋ ਤੁਹਾਡੀਆਂ ਆਉਣ ਵਾਲੀਆਂ ਪੀੜੀਆਂ ਨਸਲਾਂ ਉਹ ਰਹਿਣ ਜੋਗ ਰਹਿਣੀ ਨਹੀਂ ਧਰਤੀ ਓਏ ਕੋਈ ਰਾਜਾ ਬਾਬੂ ਨੂੰ ਯਾਰ ਕੋਈ ਪੋਸਟ ਗ੍ਰੈਜੂਏਟ ਨੂੰ ਯਾਰ ਕੋਈ ਸੁਣਵਾਈ ਹੈ ਨਹੀਂ ਸੜੀ ਕੋਈ ਕਾਰਵਾਈ ਨਹੀਂ ਕੋਈ ਕਾਨੂੰਨ ਹੀ ਹਜਾ ਬਣਾ ਦੇ ਵੀ ਜਿਹੜਾ ਬੰਦਾ ਦਰਾਹਤ ਪੱਟੂਆ 6 ਮਹੀਨੇ ਸਿੱਧੀ ਅੰਦਰ ਜਮਾਨਤ ਨਹੀਂ ਕੋਈ ਜੇਲ੍ਹ ਚ ਇਹ ਅਕਲ ਫੇਰ ਆਊਗੀ ਇਹਨਾਂ ਲੋਕਾਂ ਨੂੰ ਕਿ ਡਾਂ ਖਿੱਚੇਗਾ ਇਹ ਪਿਆਰ ਨਾਲ ਨਹੀਂ ਸਮਝਾਏ ਸਮਝਦੇ ਇਹ ਆਹ ਦਿਖਾ ਪਹਿਲਾਂ ਦਿਖਾ ਹਾਂ ਦਾੜਾ ਬੱਡ ਪੱਟ ਕਰੀ ਆ ਕਰਤੂਤ ਆ ਸਾਡੇ ਲੋਕਾਂ ਦੀ ਤੇ ਮੈਨੂੰ ਅੱਜ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ ਅੱਜ ਫੇਰ ਕੋਈ ਸੁਣਵਾਈ ਨਹੀਂ ਹੋ ਰਹੀ ਡੀਸੀ ਭੰਡੇ ਨਾਲ ਵੀ ਗੱਲ ਹੋ ਗਈ ਡੀਐਫਓ ਨਾਲ ਵੀ ਗੱਲ ਹੋ ਗਈ ਦੇਖਦੇ ਆਂ ਆਉਂਦੇ ਦਾ ਕਹਿੰਦੇ ਤਾਂ ਹੈਗੇ ਆਉਣੇ ਆ ਪਰ ਕਾਰਵਾਈ ਕੀ ਕਰਦੇ ਆ ਦੇਖ ਲਓ ਬਾਈ ਕਰਤੂਤ ਲੋਕਾਂ ਦੀ ਆ ਸੜਕਾਂ ਨਾਲ ਪਰੇ ਜਾਂਦੀ ਆ ਸੜਕ ਦੇ ਨਾਲ ਉਹ ਦਿਖਾ ਓਏ ਪੱਕਾ ਖਾਲ ਆ ਆ ਜਾ ਆ ਪੱਕਾ ਖਾਲ ਜਾਂਦਾ ਨਾਲ ਅੱтке ਖਾਲ ਦੇ ਤੇ ਸੜਕ ਤੇ ਸੰਝ ਟਾਲੀਆਂ ਖੜੀਆਂ ਆਹ ਦੇਖ ਲੋ ਇੱਕ ਮਿੰਟ ਪੱਕਾ ਆ ਪੱਕਾ ਖਾਲਦ ਖਾਲ ਆ ਪੱਕਾ ਖਾਲ ਆ ਆ ਦੇਖ ਲੋ ਆ ਪੱਕਾ ਖਾਲ ਆ ਗਿਆ ਆ ਪਰਲੇ ਪਾਈ ਸੜਕ ਆ ਗਈ ਆ ਦੇਖ ਲੋ ਆ ਸੜਕ ਆ ਗਈ ਆ ਪੰਨਾਂ ਪੱਟ ਕੇ ਉਹ ਮਾਰੀਆਂ ਜਿਹੜੀ 20 ਸਾਲ 25 ਸਾਲ ਦੇ ਤਿਆਰ ਹੋਈਆਂ ਟਾਲੀ ਉਹ ਮਾਰੀ ਪੱਟ ਕੇ ਮਿੰਟ ਦੋ ਠੋਕੀਆਂ ਆ ਤੀਜੀ ਨੂੰ ਦਿਖਾਉਣੇ ਆਜੋ ਇਹਨੂੰ ਵੀ ਪਾਲਾ ਸੀ ਆ ਕੇ ਕਹਾੜਾ ਇਹਦਾ ਗੱਲ ਕਰਾ ਧੰਨਵਾਦ ਆ ਮੁੰਡੇ ਆ ਗਏ ਮੌਕੇ ਤੇ ਇਹਨਾਂ ਨੇ ਆ ਕੇ ਰੋਕ ਲਿਆ ਆ ਸੜਕ ਤੇ ਤੁਰੇ ਜਾਂਦੇ ਆ ਆ ਰਾਤ ਖੜਿਆ ਪਰੇ ਪੱਕਾ ਖਾਲਾ ਵਿਚਾਲੇ ਟਾਲੀਆਂ ਖੜੀਆਂ ਛੜਦੇ ਹੀ ਨਹੀਂ ਯਾਰ ਹੈਰਾਨੀ ਦੀ ਗੱਲ ਆ ਇੱਕ ਪਾਸੇ ਪਾਏ ਕਹੀ ਜਾਣਗੇ ਅੱਗ ਲੱਗ ਗਈ ਓਏ ਟੈਂਪਰੇਚਰ ਵੱਧ ਗਿਆ ਓਏ ਗਰਮੀ ਵੱਧ ਗਈ ਓਏ ਤਾਪਮਾਨ ਵੱਧ ਗਿਆ ਓਏ ਚੱਕੇ ਵੇ ਗਰਮੀ ਦੇ ਹੌਂਕ ਦੇ ਢਿੱਗ ਢੀ ਜੀ ਨਿਕਲੇ ਦਰਾਸ ਲਿਆੇ ਖੜਦੇ ਆ ਤੇ ਪੱਟਣ ਲੱਗੇ ਮੈਂਟ ਲਾਉਂਦੇ ਆ ਆਹ ਦੇਖ ਲੋ ਲੈ ਆਹ ਕਰਤੂ ਦਾ ਨਾ ਲੋਕਾਂ ਦੀ ਇਹਦਾ ਇੰਨੀ ਕੁ ਬਚਾ ਲਿਆ ਕੇ ਆਹ ਦੇਖ ਲਾ ਆਹ ਪਾ ਲਿਆ ਹੁਣ ਇਹਦਾ ਜ਼ਿੰਮੇਵਾਰ ਕੌਣ ਆਹ ਦੇਖ ਲੋ ਇਹਦਾ ਗੱਲ ਕਰਾ ਉੱਤੋਂ ਦਾ ਵੱਡੀ ਬੁੱਡੀ ਬੈਠਿਆ ਕੋਤਾ ਵੱਡ ਲੀਆਂ ਖੜੀਆਂ ਆਹ ਖਾਲ ਦਿਖਾ ਦੇ ਆਹ ਪਰੇ ਖਾਲ ਆ ਗਿਆ ਆਹ ਤਾਲੀ ਆ ਗਈ ਆ ਸੜਕ ਇਧਰ ਆ ਗਈ ਸੜਕ ਦੇ ਨਾਲ ਸਰਕਾਰੀ ਖਾਲਾ ਵਿਚਾਲੇ ਸਰਕਾਰੀ ਥਾਂ ਟਾਲੀਆਂ ਖੜੀਆਂ ਉਹ ਪੱਟਤੀਆਂ ਦੋ ਪੱਟਤੀਆਂ ਇਹਨੂੰ ਬਾੜਾ ਰੱਖ ਲਿਆ ਜੀ ਆ ਕੇ ਫੇਰਤਾ ਸੀਗਾ ਇਹਨੇ ਜਾਣਾ ਚ ਆ ਕੇ ਕਹਾੜਾ ਇਹਦਾ ਆ ਕੇ ਗੱਲ ਕਰ ਮੌਕੇ ਦੇ ਇਹਨਾਂ ਨੇ ਆ ਕੇ ਰੋਕ ਲਿਆ ਇੱਕ ਵਾਰੀ ਜਿਹੜਾ ਬੰਦਾ ਪੱਟ ਰਿਹਾ ਹੈ ਨਾ ਟਾਲੀਆਂ ਅੱਗ ਲਾਈ ਨਹੀਂ ਬਾਈ ਲੱਗਦੀ ਅਗਰੀ ਦਾ ਨਾਮਾ ਬੰਦੇ ਕੋਲੇ ਉਲਟਾ ਪੁੱਛਿਆ ਕਹਿੰਦਾ ਮੈਂ ਪੱਟ ਕੇ ਗੁਰਦੁਆਰੇ ਹੁੰਦੇੜੀਆਂ ਲੈ ਦੱਸ ਯਾਰ ਸ਼ਰਬ ਯਾਰ ਕਿੰਨੀ ਪੈਲੀ ਹੋਏ ਦੇ ਕੋਲੇ 40 ਕਿੱਲੇ ਬਾਣ ਆ ਦੱਸ ਲੈ ਯਾਰ 40 ਕਿੱਲੇ ਬਾਣ ਹੈ ਤੇ ਆ ਆ ਆ ਇੱਥੇ ਟਰਾਲੀਆਂ ਸਰਕਾਰੀ ਥਾਂ ਦੇ ਖੜੀਆਂ ਪੱਟੀ ਜਾਂਦੇ ਆ ਮੈਂ ਸਰਕਾਰ ਨੂੰ ਅਪੀਲ ਕਰਦਾ ਡੀਸੀ ਬਟਿੰਡੇ ਨਾਲ ਵੀ ਗੱਲ ਹੋਈ ਹੈ ਡੀਐਫਓ ਨਾਲ ਵੀ ਗੱਲ ਹੋਈ ਹੈ ਜਿਹੜਾ ਜੰਗਲਾਤ ਅਫਸਰ ਆ ਜਿਲ੍ਹੇ ਦਾ ਉਹਦੇ ਨਾਲ ਵੀ ਗੱਲ ਹੋਈ ਹੈ ਕੈਨੇਡਾ ਹੈਗੇ ਵੀ ਆਉਣੇ ਆ ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਯਾਰ ਐਂ ਤਾਂ ਲੋਕਾਂ ਨੇ ਦਰਸਤ ਹੀ ਨਹੀਂ ਛੱਡਣਾ ਕੋਈ ਕੀ ਫਿਰ ਫਾਇਦਾ ਡਰਾਮੇ ਕਰਨ ਦਾ ਵੀ ਅਸੀਂ ਹਰਿਆਵਾਲਾ ਬਣਾ ਰਿਹਾ ਹਰਿਆਵਲ ਦਸਤਾ ਬਣਾਤਾ ਜੀ ਹਰਿਆਵਲ ਦਾ ਦਿਹਾੜਾ ਬਣਾ ਰਿਹਾ ਹਾਂ ਜੀ ਆ ਬਾਤਾ ਪਰਨ ਦਿਹਾੜਾ ਬਣਾ ਰਹੇ ਕੀ ਫਾਇਦਾ ਯਾਰ ਇਹਨਾਂ ਡਰਾਮਿਆਂ ਦਾ ਖਾਣਾ ਪੂਰਤੀਆਂ ਦਾ ਯਾਰ ਭਵੰਤ ਸਿਆ ਇਧਰ ਨੂੰ ਮੜਾ ਮੋਟਾ ਆਦੇ ਅਧਿਕਾਰੀਆਂ ਨੂੰ ਕਹਿ ਲੋਕਾਂ ਨੇ ਇੱਕ ਰੁੱਖ ਨਹੀਂ ਛੱਡਣਾ ਇੱਕ ਰੁੱਖ ਵੀ ਇਹ ਬੈਰੀ ਹੋਏ ਖੜੇ ਸਾਰੇ ਆਪਣੇ ਜਿੰਨੇ ਬਾਣਾ ਦੇ ਖੜੇ ਸੀਗੇ ਜ਼ਮੀਨਾਂ ਜੋ ਸਾਰੇ ਉਹ ਪੱਟ ਤੇ ਉਹ ਜਮਾਂ ਸਾਫ ਕਰੀ ਤੁਰੇ ਜਾਂਦੇ ਆ ਹੁਣ ਇਹਨਾਂ ਨੂੰ ਪੈ ਗਿਆ ਜਿਹੜੇ ਕੋਈ ਸੜਕਾਂ ਦੇ ਖੜੇ ਆ ਕੋਈ ਪਈਆਂ ਦੇ ਖੜੇ ਆ ਕੋਈ ਖਾਲਾਂ ਦੇ ਖੜੇ ਆ ਕੁਝ ਸਰਕਾਰੀ ਸੂਵਿਆਂ ਦੇ ਖੜੇ ਉਹਨਾਂ ਨੂੰ ਪੈ ਗਏ ਹੁਣ ਮੈਂ ਭਵੰਤ ਮਾਲ ਨੂੰ ਅਪੀਲ ਕਰਦਾ ਵੀ ਜਿਹੜੇ ਬੰਦਾ ਦਰਾਤ ਚ ਪੜਦਾ ਉਹਦਾ ਮੋਟਰ ਦਾ ਕਨੈਕਸ਼ਨ ਕੱਟ ਦੇ ਫੇਰੇ ਲੋਕ ਸੂਤ ਆਉਣਗੇ ਇਹ ਡੰਡੇ ਦੇ ਯਾਰ ਆ ਲੋਕ ਇਹ ਪਿਆਰਪੁਰ ਦੀ ਭਾਸ਼ਾ ਕੋਈ ਸਮਝਦੇ ਨਹੀਂ ਹੈਗੇ ਮੈਂ ਕਿਸਾਨ ਜਥੇਬੰਦਗਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਤੁਸੀਂ ਫਿਰ ਝਟ ਖੜ ਜਾਂਦੇ ਉਹਨਾਂ ਦੇ ਨਾਲ ਆ ਕੇ ਜੇ ਕੱਲ ਨੂੰ ਕੋਈ ਕਾਰਵਾਈ ਹੋ ਗਈ ਕੋਈ ਪਰਚਾ ਹੋ ਗਿਆ ਮੈਂ ਦੇਖ ਲੈਣਾ ਆ ਜਿੰਨੇ ਕਿਸਾਨ ਇਸ ਮੈਂ ਨਾਲ ਖੜਨ ਗਿਆ ਕੇ ਸਾਡੇ ਕਿਸਾਨ ਦੇ ਪਰਚਾ ਕਰਤਾ ਜੀ ਉਹ ਤੁਹਾਨੂੰ ਪੀਲ ਆ ਓਏ ਤੁਸੀਂ ਇਕੱਲਾ ਮਸਲਾ ਇਕੱਲੇ ਮਾਵਜਾਂ ਤੱਕ ਐ ਐਮਐਸਪੀਆਂ ਤੱਕ ਮਸਲਾ ਨਾ ਰੱਖੋ ਉਹ ਫਨਾਹ ਕਰੀ ਜਾਂਦੇ ਆ ਧਰਤੀ ਨੂੰ ਇਹ ਇਹਨੂੰ ਮਤ ਦਿਓ ਅਕਲ ਦਿਓ ਇਹ ਸੈਮੀਨਾਰ ਕਰਾਇਆ ਕਰੋ ਜਿੱਥੇ ਕੋਈ ਭਾਸ਼ਣ ਕਰਦੇ ਹੋ ਪ੍ਰਚਾਰ ਕਰਦੇ ਹੋ ਸਟੇਜਾਂ ਦੇ ਖੜ ਕੇ ਦੱਸਿਆ ਕਰੋ ਵੀ ਦਰਾਤ ਨਾ ਪਟੋ ਉਹ ਤੁਹਾਡੇ ਸੱਜਣਾ ਓਏ ਤੁਹਾਡੇ ਮਿੱਤਰ ਆ ਓਏ ਇਹ ਉਹ ਤੁਹਾਡੇ ਨਾਲ ਮੱਚਦੇ ਆ ਓਏ ਤੁਸੀਂ ਮਰ ਜਾਂਦੇ ਹੋ ਜਿਉਂਦੇ ਮੱਚਦੇ ਆ ਜਿਵੇਂ ਮਿੱਟੀ ਹੋ ਜਾਂਦੇ ਹੋ ਮਰ ਕੇ ਇਹ ਉਹ ਤਾਂ ਜਿਉਂਦੇ ਖੜੇ ਕਈ ਵਾਰੀ ਆਪਾਂ ਪੱਟ ਕੇ ਟਾਲੀ ਕਿਕਰ ਜਿਉਂਦੀ ਸੁਕਾ ਕੇ ਮਚਾ ਦਿੰਨੇ ਆ ਬੰਦਾ ਆਕਲੂ ਆਥ ਮਾਰੋ ਬੇਕਲੂ ਆਕਲ ਦੇ ਉਹਨੇਓ ਕਿਉਂ ਤਬਾਹ ਕਰਨ ਤੇ ਲੱਗੋ ਤੁਹਾਡੀਆਂ ਆਉਣ ਵਾਲੀਆਂ ਪੀੜੀਆਂ ਨਸਲਾਂ ਉਹ ਰਹਿਣ ਜੋਗ ਰਹਿਣੀ ਨਹੀਂ ਧਰਤੀ ਓਏ ਫਿਰ ਕਹਿੰਦੇ ਮੀਂਹ ਨਹੀਂ ਪੈਂਦਾ ਐਡੀਆਂ ਜੀਭਾਂ ਨਿਕਲੀਆਂ ਫੜਦੀਆਂ ਝੋਨਾ ਕਿਵੇਂ ਲੱਗੇ ਮੀਂਹ ਛੋਟੇ ਮੇਰੇ ਮੁਝਾ ਹੋਰ ਨਿਕਲਾਈ ਕਿਵੇਂ ਪੈਜੂਗਾ ਮੀਂਹ ਵੀ ਕਿਹੜਾ ਹਾਲਾਤ ਕਰੀ ਜਾਂਦੇ ਪੰਜਾਬ ਦੇ ਫਿਰ ਮੀਂਹ ਪਾਲਦੇ ਆ ਥੋ ਮਰੀ ਪੰਜਾਬ ਦਾ ਜਿਹੜਾ ਵੀ ਜੰਗਲਾਤ ਮੰਤਰੀ ਆ ਸ਼ਾਇਦ ਘਟਾਰੂ ਚੱਕ ਜੰਗਲਾਤ ਮੰਤਰੀ ਆ ਉਹਦੇ ਧੱਕ ਮੈਂ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਆ ਦੋ ਦਿਨਾਂ 'ਚ ਦੋ ਵਾਕਏ ਹੋਇਆ ਇਹ ਸਿਲਵਰਾ ਪਿੰਡ ਐ ਇੱਥੋਂ ਗੁਮਟੀ ਨੂੰ ਜਾਂਦੇ ਆ ਸੜਕ ਦੇ ਟਾਲੀਆਂ ਖੜੀਆਂ ਆ ਜੇ ਬੰਦਾ ਪੈ ਗਿਆ ਇਹਨੇ ਪੱਟ ਲੀਆਂ ਦੋ ਆ ਇੱਕ ਪੱਟਣ ਨੂੰ ਲੱਗਿਆ ਸੀਗਾ ਬੀਬੋ ਕੇ ਵਜਦੇ ਆ ਨਾ ਕੀ ਯਾਰ ਹਰਪ੍ਰੀਤ ਹਰਪ੍ਰੀਤ ਕਹਿੰਦੇ ਆ ਹਰਪ੍ਰੀਤ ਹਰੂ ਸਿੰਘ ਇਹਦਾ ਨਾਂ ਐ ਹਰਪ੍ਰੀਤ ਸਿੰਘ ਮੈਂ ਸਰਕਾਰ ਨੂੰ ਮੈਂ DC ਬਠਿੰਡੇ ਨੂੰ ਮੈਂ ਜੰਗਲਾਤ ਵਿਭਾਗ ਨੂੰ ਬੇਨਤੀ ਕਰਦਾ ਇੱਕ ਇਹ ਬੰਦਾ ਸਿਲਵਰਾ ਪਿੰਡ ਤੋਂ ਆ ਇੱਕ ਠੱਗਾ ਦੇ ਵਜਦੇ ਆ ਪਿੰਡ ਕਲੋਕੇ ਤੋਂ ਜਦੋਂ ਸਿਲਵਰਾ ਦਾ ਪਿੰਡ ਕਲੋ ਨੂੰ ਜਾਂਦੇ ਛੇ ਟਾਲ ਲਗਾਉਣੇ ਪੱਟਲੀਆਂ ਇਦੂ ਮੋਟੀਆਂ ਮੋਟੀਆਂ ਏਡੀਆਂ ਜੱਫੇ 'ਚ ਨਹੀਂ ਆਉਂਗਾ ਏਡੀਆਂ ਟਾਲੀਆਂ ਪੱਟਲੀਆਂ ਉਹ ਵੀ ਆਈ ਹੈ ਕੋਈ ਇੱਕ ਪਾਸੇ ਸੜਕ ਹੈ ਦੂਜੇ ਪਾਸੇ ਖਾਲ ਹੈ ਵਿਚਾਲੇ ਖੜੀਆਂ ਉਹ ਪੱਟਲੀਆਂ ਕੋਈ ਰਾਜਾ ਬਾਬੂ ਨਹੀਂ ਯਾਰ ਕੋਈ ਪੁੱਛ ਕੇ ਛੇ ਨਹੀਂ ਯਾਰ ਕੋਈ ਸੁਣਵਾਈ ਹੈ ਨਹੀਂ ਸਾਲੀ ਕੋਈ ਕਾਰਵਾਈ ਨਹੀਂ ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਨਾ ਮੈਂ ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹੁੰਨਾ ਕਿ ਕਈ ਵਾਰੀ ਆਪਾਂ ਬਿਨਾਂ ਗੱਲ ਤੋਂ ਵਿਰੋਧ ਖੜ ਜਾਂਦੇ ਆਖੇ ਵੀ ਨਹੀਂ ਸਾਡੇ ਪਿੰਡ ਦੇ ਬੰਦੇ ਨੇ ਖਲਾਫ ਬੋਲਦਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਇਹ ਦਰਾਫਤਾਂ ਦੀ ਛਾਂ ਇਹਨਾਂ ਦੀ ਆਕਸੀਜਨ ਇਹ ਮੀਂਹ ਪਉਣ ਦਾ ਸਹਾਈ ਇਹ ਛਾਂ ਦੇਣ ਤੇ ਕੱਲੇ ਲੱਖੇ ਨੂੰ ਨਹੀਂ ਹੈ ਲੱਖਾਂ ਦਾ ਤੇ ਕਦੇ ਆਉਂਦਾ ਕਦੇ ਲੰਘਦਾ ਇਹ ਸੋਡੇ ਲਈ ਵੀ ਉਹਨੇ ਨੇ ਯਾ ਸੋਡੇ ਲਈ ਦਾ ਵੱਧ ਨੇ ਯਾਰ ਇਹ ਆਹ ਲੋਕਾਂ ਨੂੰ ਕਾਨੂੰਨ ਕਲਦੇ ਹੋ ਮਤ ਦਿਓ 40 40 ਕੱਲਿਆਂ ਦੇ ਮਾਲਕ ਹੋ ਕੇ ਲਖਾਂ ਪਤੀ ਹੋ ਕੇ ਵੀ ਸਾਨੂੰ ਜੇ ਕਲ ਨਹੀਂ ਆ ਰਹੀ ਆ ਟਾਲੀਆਂ ਪੱਟ ਕਿਹਨਾਂ ਜੋ ਕੱਢੋਂਗੇ ਜਾਂ ਕਿੰਨੇ ਕੇ ਫਸਲ ਮਾਰਦੇ ਹੋਣਗੇ ਯਾਰ ਜੇ ਉੱਤੇ ਤਾਰ ਲੰਘਦੀ ਯਾਰ ਸਾੰਗਦੇ ਹੋ ਉਹ ਨਹੀਂ ਕੋ ਰੋਗ ਦਾ ਜੜਚੀ ਪਟਣ ਲੱਗ ਜਾਂਦੇ ਯਾਰ ਸੋ ਮੇਰੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭੰਸ ਸਿੰਘ ਮਾਨ ਨੂੰ ਕਿ ਇਨ੍ਹਾਂ ਲੋਕਾਂ ਦੇ ਕਨੈਕਸ਼ਨ ਕੱਟ ਮੋਟਰਾਂ ਦੇ ਜਾਂ ਕੋ ਕਾਨੂੰਨ ਹੀ ਲਿਆਦ ਰੱਖਤਾ ਜਿਵੇਂ ਕੰਢੀ ਏਰੀ ਦਾ ਕਾਨੂੰਨ ਹੈ ਉੱਥੇ ਬਿਨਾਂ ਮਨਜ਼ੂਰੀ ਤੋਂ ਕੋਈ ਬੰਦਾ ਆਪਣੇ ਖੇਤ ਚੋਂ ਵੀ ਨਹੀਂ ਪੱਟ ਸਕਦਾ ਕੋਈ ਕਾਨੂੰਨ ਹੀ ਇਹ ਜਹਾ ਬਣਾ ਦੇ ਵੀ ਜਿਹੜਾ ਬੰਦਾ ਹਜ਼ਰਤ ਪੱਟੂਆ 6 ਮਹੀਨੇ ਸਿੱਧੀ ਅੰਦਰ ਜਮਾਨਤ ਨਹੀਂ ਕੋਈ ਜੇਲ੍ਹ ਚ ਇਹ ਅਕਲ ਫੇਰ ਆਊਗੀ ਨਾ ਲੋਕਾਂ ਨੂੰ ਕਿ ਡਾਂ ਖਿੱਚੇਗਾ ਇਹ ਪਿਆਰ ਨਾਲ ਨਹੀਂ ਸਮਝਦੇ ਸਮਝਦੇ ਸੋ ਮੈਂ ਪੀਲ ਇਹੀ ਕਰਦਾ ਡੀਸੀ ਬਠਿੰਡਾ ਨੂੰ ਡੀਐਫਓ ਬਠਿੰਡਾ ਨੂੰ ਕਿ ਦੋ ਬੰਦਿਆਂ ਨੇ ਹਜ਼ਰਤ ਪੱਟੇ ਆ ਇਹਨਾਂ ਦੇ ਜਲਦ ਜਲਦ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਅਰਜ ਹੋਣਾ ਚਾਹੀਦਾ